ਤਾਂ ਪਿਆਰੇ ਬੱਚਿਓ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ ਹਾਂ, ਜਿਹਦੇ ਵਿੱਚ ਬੇਟਾ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਤੇ ਗਣਿਤ ਦੇ ਅਖੀਰ ਤੇ ਜਿਹੜੇ ਛੇ ਪੇਪਰ ਦਿੱਤੇ ਹੋਏ ਆ, ਉਹਨਾਂ ਚੋਂ ਦੋ ਪੇਪਰ ਪੰਜ ਤੇ ਛੇ ਨੰਬਰ ਪੇਪਰ ਪ੍ਰੈਕਟਿਸ ਜਿਹੜੇ ਵਾਲੇ ਪੇਪਰ ਕਰ ਚੁੱਕੇ ਹਾਂ। ਹੁਣ ਆਪਾਂ ਚਾਰ ਨੰਬਰ ਪੇਪਰ ਦੇ ਉੱਤੇ ਆ ਗਏ, ਪ੍ਰੈਕਟਿਸ ਸੈੱਟ ਦੇ ਉੱਤੇ। ਤਾਂ ਬੇਟਾ ਧਿਆਨ ਦੇ ਨਾਲ ਦੇਖਣਾ ਆ। ਆ ਬੇਟਾ ਦਿੱਤੇ ਹੋਏ ਦੋ, ਤਿੰਨ, ਚਾਰ, ਪੰਜ, ਛੇ, ਛੇ ਨੌਂ ਦਿੱਤੇ ਹੋਏ ਵਿੱਚ ਸੱਜੇ ਤੋਂ ਕਿਸ ਨੌਂ ਦਾ ਸਥਾਨਕ ਮੁੱਲ ਨੌਂ ਗੁਣਾ ਇੱਕ ਹਜ਼ਾਰ ਹੈ? ਤਾਂ ਇਹਦਾ ਮਤਲਬ ਬੇਟਾ ਨੌਂ ਗੁਣਾ ਇੱਕ ਹਜ਼ਾਰ ਇਹ ਬਣ ਗਿਆ, ਨੌਂ ਦੇ ਨਾਲ ਤਿੰਨ ਬਿੰਦੀਆਂ ਨੌਂ ਹਜ਼ਾਰ ਹੀ ਬਣ ਗਿਆ ਨਾ, ਠੀਕ ਹੈ। ਤਾਂ ਕਿਹੜੇ ਨਾਏ ਦਾ ਸਥਾਨਕ ਮੁੱਲ ਹੁੰਦਾ ਬੇਟਾ? ਸਥਾਨ ਗ੍ਰਹਿਣ ਕਰਨ ਕਰਕੇ ਇੱਕ, ਦੋ, ਤਿੰਨ ਤੇ ਚਾਰ, ਆ ਚੌਥਾ ਨਾਇਆ ਤੇ ਸੱਜੇ ਪਾਸੇ ਤਿੰਨ ਬਿੰਦੀਆਂ, ਆ ਚੌਥੇ ਨਾਏ ਦਾ ਸਥਾਨਕ ਮੁੱਲ ਆ ਜਿਹੜਾ ਉਹ ਨੌਂ ਹਜ਼ਾਰ ਹੈ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਆ ਬੇਟਾ ਦਿੰਦਾ ਪਿਆ ਤਿੰਨ ਨੰਬਰ ਤੇ ਚੌਥਾ ਨਾਇਆ, ਕਿਉਂਕਿ ਤਿੰਨ ਬਿੰਦੀਆਂ ਨਾਲ ਆ ਜਾਣੀਆਂ, ਤਾਂ ਚੌਥਾ ਜਿਹੜਾ ਸਾਡਾ ਸਹੀ ਉੱਤਰ ਆ ਜਾਊਗਾ। ਅੱਗੇ ਬੇਟਾ ਆ ਗਏ ਇਸ ਪੇਪਰ ਦੇ ਸਵਾਲ ਨੰਬਰ ਦੋ ਦੇ ਉੱਤੇ, ਦਸ਼ਮਲਵ ਜ਼ੀਰੋ ਪੰਜ ਗੁਣਾ ਦਸ਼ਮਲਵ ਜ਼ੀਰੋ ਸੱਤ। ਬੇਟਾ ਮੈਂ ਤੁਹਾਨੂੰ ਦੱਸਿਆ ਸੀ ਜਦੋਂ ਦਸ਼ਮਲਵ ਦੀ ਗੁਣਾ ਦਾ ਸਵਾਲ ਆਂਦਾ, ਤੁਸੀਂ ਪਹਿਲਾਂ ਦਸ਼ਮਲਵ ਨੂੰ ਭੁੱਲ ਕੇ ਜਿਹੜੀਆਂ ਸੰਖਿਆਵਾਂ ਉਹਨਾਂ ਨੂੰ ਆਪਸ ਦੇ ਵਿੱਚ ਗੁਣਾ ਕਰ ਦਿਓ। ਤਾਂ ਪੰਜ ਗੁਣਾ ਸੱਤ ਆ ਗਏ ਬੇਟਾ ਪੈਂਤੀ ਤੁਹਾਡੇ ਕੋਲੇ। ਹੁਣ ਡੈਸੀਮਲ ਦੇ ਸੱਜੇ ਹੱਥ ਆਪਾਂ ਅੱਖਰ ਗਿਣ ਲੈਂਦੇ ਆ ਕਿੰਨੇ ਬਣਦੇ ਪਏ। ਇੱਧਰ ਦੋ ਸਾਰੀਆਂ ਰਕਮਾਂ ਦੇ ਵਿੱਚ ਇੱਕ ਕਿੰਨੇ ਅੰਕ ਬਣਦੇ? ਇੱਕ, ਦੋ, ਤਿੰਨ ਤੇ ਚਾਰ। ਸਾਰੀ ਰਕਮ 'ਚ ਚਾਰ ਅੰਕ ਡੈਸੀਮਲ ਦੇ ਸੱਜੇ ਹੱਥ ਬਣਦੇ ਪਏ। ਜੇ ਇਹ ਜਿਹੜਾ ਉੱਤਰ ਆਇਆ ਇਹਦੇ ਡੈਸੀਮਲ ਜੇ ਕਿਤੇ ਨਾ ਹੋਏ, ਸਭ ਤੋਂ ਲਾਸਟ ਤੇ ਗਿਣਦੇ ਆਪਾਂ, ਤੇ ਡੈਸੀਮਲ ਚਾਰ ਹੱਥ ਇੱਧਰ ਨੂੰ ਖੱਬੇ ਹੱਥ ਨੂੰ ਚੱਲੂਗਾ। ਇਹਦੇ ਉੱਤਰ ਦੇ ਵਿੱਚ ਵੀ ਡੈਸੀਮਲ ਦੇ ਸੱਜੇ ਹੱਥ ਚਾਰ ਅੰਕ ਹੋਣੇ ਚਾਹੀਦੇ ਆ। ਇੱਕ, ਇੱਕ ਪੰਜ ਆ, ਦੋ, ਤੀਜੀ ਜ਼ੀਰੋ, ਚੌਥੀ ਜ਼ੀਰੋ, ਫਿਰ ਡੈਸੀਮਲ, ਠੀਕ ਹੈ। ਤਾਂ ਇਹ ਉੱਤਰ ਆ ਗਿਆ। ਇਹਦੇ ਇਹਦੇ ਇੱਧਰਲੇ ਪਾਸੇ ਆਪਾਂ ਜ਼ੀਰੋ ਡੈਸੀਮਲ ਦੇ ਖੱਬੇ ਹੱਥ ਲਿਖਣੀ ਲਿਖੋ, ਨਹੀਂ ਲਿਖੋ ਤਾਂ ਵੀ ਸੇਮ ਹੀ ਹੁੰਦੀ ਹੈ ਵੈਲਿਊ। ਤਾਂ ਜ਼ੀਰੋ ਦਸ਼ਮਲਵ ਜ਼ੀਰੋ ਜ਼ੀਰੋ ਤਿੰਨ ਪੰਜ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ। ਜ਼ੀਰੋ ਦਸ਼ਮਲਵ ਜ਼ੀਰੋ ਜ਼ੀਰੋ ਤਿੰਨ ਪੰਜ, ਚਾਰ ਨੰਬਰ ਸਾਡਾ ਜਿਹੜਾ ਰਾਈਟ ਆਨਸਰ ਆਉਂਦਾ ਪਿਆ ਆ। ਅੱਗੇ ਬੇਟਾ ਆਪਾਂ ਆ ਗਏ ਸਵਾਲ ਨੰਬਰ ਤਿੰਨ ਦੇ ਉੱਤੇ। ਸਵਾਲ ਨੰਬਰ ਤਿੰਨ ਦੇ ਉੱਤੇ ਕਹਿੰਦਾ ਇੱਕ ਮੀਟਰ ਬਰਾਬਰ ਦਸ ਡੈਸੀਮੀਟਰ ਹੋਵੇ। ਇੱਕ ਮੀਟਰ ਦਸ ਡੈਸੀਮੀਟਰ, ਠੀਕ ਹੈ। ਡੈਸੀ ਹੁੰਦਾ ਹੀ ਦਸਵਾਂ ਹਿੱਸਾ ਹੈ, ਤੇ ਇੱਕ ਮੀਟਰ 'ਚ ਦਸ ਡੈਸੀਮੀਟਰ ਹੁੰਦੇ ਆ। ਤਾਂ ਇੱਕ ਵਰਗ ਮੀਟਰ ਕਿਹਦੇ ਬਰਾਬਰ ਹੋਵੇਗਾ? ਤਾਂ ਬੇਟਾ ਇੱਕ ਮੀਟਰ ਦੇ ਇੱਕ ਮੀਟਰ ਆ ਮੰਨ ਲਓ, ਤੇ ਵਰਗ ਮੀਟਰ ਹੁੰਦਾ ਚਾਰੇ ਪਾਸੇ ਮੀਟਰ ਮੀਟਰ ਦੀ ਲੰਬਾਈ ਹੋਊਗੀ, ਠੀਕ ਹੈ।
ਇਹਦਾ ਮਤਲਬ ਦਸ ਡੈਸੀਮੀਟਰ ਇੱਧਰ ਹੋ ਗਏ, ਦਸ, ਕਿਉਂਕਿ ਮੀਟਰ ਦੇ ਦਸ ਡੈਸੀਮੀਟਰ ਵੀ ਕਰ ਸਕਦੇ ਆ ਨਾ, ਡੈਸੀਮੀਟਰ ਦਸ ਹੀ ਡੈਸੀਮੀਟਰ ਇੱਧਰ ਹੋ ਗਏ। ਤਾਂ ਕਹਿੰਦਾ ਇਹ ਕਿਹਦੇ ਬਰਾਬਰ ਹੋਊਗਾ? ਇਹਦੇ ਬੇਟਾ ਆਲਟਰਨੇਟਿਵ ਆਨਸਰ ਉਹਨੇ ਦਿੱਤੇ ਹੋਏ ਆ ਸੌ ਵਰਗ ਡੈਸੀਮੀਟਰ। ਤਾਂ ਬੇਟਾ ਜਦੋਂ ਇਹਦਾ ਖੇਤਰਫਲ ਦੇ ਰਿਹਾ ਦਸ ਡੈਸੀਮੀਟਰ ਗੁਣਾ ਦਸ ਡੈਸੀਮੀਟਰ, ਇਹ ਆ ਜਾਊਗਾ ਸੌ ਵਰਗ ਡੈਸੀਮੀਟਰ। ਠੀਕ ਹੈ, ਤੁਹਾਨੂੰ ਦੱਸਿਆ ਸੀ ਜਦੋਂ ਇਸ ਤਰ੍ਹਾਂ ਦਾ ਸਵਾਲ ਆਵੇ ਡਾਇਗਰਾਮ ਤੋਂ ਛੇਤੀ ਕਲੀਅਰ ਹੋ ਜਾਂਦਾ ਹੈ ਸਾਨੂੰ। ਅੱਗੇ ਪੁੱਤ ਆ ਗਏ ਆਪਾਂ ਚਾਰ ਨੰਬਰ ਸਵਾਲ ਦੇ ਉੱਤੇ। ਕਹਿੰਦਾ ਪੰਤਾਲੀ ਮੀਟਰ ਲੰਬੀ ਰੱਸੀ ਦਾ ਦੋ ਬਟਾ ਨੌ ਹਿੱਸਾ ਕੱਟ ਦਿੱਤਾ, ਬਾਕੀ ਕਿੰਨੀ ਰੱਸੀ ਬਚੀ? ਠੀਕ ਹੈ, ਤਾਂ ਬੇਟਾ ਬਾਕੀ ਬਚੀ ਰੱਸੀ ਹੈ ਜਿਹੜੀ, ਬਾਕੀ ਰੱਸੀ ਕਿਵੇਂ ਕੱਢਾਂਗੇ? ਬਰਾਬਰ ਹੈ ਕੁੱਲ ਰੱਸੀ ਮਾਈਨਸ ਕੱਟਿਆ ਭਾਗ, ਕੁੱਲ ਰੱਸੀ ਮਾਈਨਸ ਕੱਟਿਆ ਭਾਗ। ਕੁੱਲ ਰੱਸੀ ਕਿੰਨੀ ਹੈ ਬੇਟਾ? ਪੰਤਾਲੀ ਮੀਟਰ, ਤੇ ਕੱਟਿਆ ਭਾਗ ਕਿੰਨਾ ਹੈਗਾ ਆ? ਦੋ ਬਟਾ ਨੌ, ਮਾਈਨਸ ਪੰਤਾਲੀ ਗੁਣਾ ਦੋ ਬਟਾ ਨੌ, ਨੌ ਪੰਜ ਪੰਤਾਲੀ, ਪੰਜ ਦੂਣੀ ਦਸ, ਪੰਤਾਲੀ ਮਾਈਨਸ ਦਸ ਬਰਾਬਰ ਹੈ ਪੈਂਤੀ ਮੀਟਰ ਉੱਤਰ ਆ ਗਿਆ। ਬਾਕੀ ਰੱਸੀ ਕਿੰਨੀ ਬਚੀ? ਪੈਂਤੀ ਮੀਟਰ। ਆ ਦੋ ਨੰਬਰ ਆਲਟਰਨੇਟਿਵ ਹੈ, ਜਿਹੜਾ ਰਾਈਟ ਆਨਸਰ ਹੈ ਇਹਨੂੰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਏ ਅਸੀਂ ਸਵਾਲ ਨੰਬਰ ਪੰਜ ਦੇ ਉੱਤੇ। ਸਵਾਲ ਨੰਬਰ ਪੰਜ ਦੇ ਵਿੱਚ ਬੇਟਾ ਦੇਖੋ ਇੱਦਾਂ ਦੇ ਸੌਖੇ ਸੌਖੇ ਸਵਾਲ ਆ ਜਾਣੇ, ਫਿਰ ਤੁਸੀਂ ਉੱਥੇ ਘਬਰਾ ਜਾਣਾ। ਠੀਕ ਹੈ, ਤਾਂ ਬੇਟਾ ਇਹ ਇਹਨਾਂ ਦਾ ਜੋੜਫਲ ਦੱਸਣਾ, ਆਪਾਂ ਆਨਸਰ ਚੋਂ ਦੇਖ ਲੈਣਾ ਕਿਉਂਕਿ ਡੈਸੀਮਲ 'ਚ ਜੋੜਫਲ ਪੁੱਛਦਾ ਪਿਆ ਤੇ ਆਪਾਂ ਇਹਨੂੰ ਡੈਸੀਮਲ 'ਚ ਕਨਵਰਟ ਕਰ ਲਾਂਗੇ। ਇੱਕ ਬਟਾ ਦਸ ਦਾ ਮਤਲਬ ਡੈਸੀਮਲ ਇੱਕ ਹੱਥ ਇੱਧਰ ਚੱਲ ਜਾਣਾ, ਬਟਾ ਦਸ ਖਤਮ ਹੋ ਜਾਣਾ, ਜਮ੍ਹਾਂ ਤਿੰਨ ਬਟਾ ਸੌ ਦਾ ਮਤਲਬ ਡੈਸੀਮਲ ਦੋ ਹੱਥ ਇੱਧਰ ਨੂੰ ਲੈ ਜਾਓ, ਇੱਕ ਤੀਆ ਇੱਕ ਜ਼ੀਰੋ, ਇੱਥੇ ਡੈਸੀਮਲ ਲੱਗ ਗਿਆ, ਆਹ ਖਤਮ ਹੋ ਗਿਆ, ਜਮ੍ਹਾਂ ਸੱਤ ਬਟਾ ਹਜ਼ਾਰ। ਆ ਬੇਟਾ ਤਿੰਨ ਬਿੰਦੀਆਂ ਖਤਮ ਹੋ ਜਾਣਗੀਆਂ, ਡੈਸੀਮਲ ਨੇ ਤਿੰਨ ਹੱਥ ਖੱਬੇ ਹੱਥ ਚੱਲ ਜਾਣਾ, ਇੱਕ ਸੱਤ ਆ, ਇੱਕ ਜ਼ੀਰੋ, ਇੱਕ ਜ਼ੀਰੋ ਤੇ ਫਿਰ ਡੈਸੀਮਲ। ਹੁਣ ਬੇਟਾ ਡੈਸੀਮਲ ਦੇ ਥੱਲੇ ਡੈਸੀਮਲ ਰੱਖ ਕੇ ਆਪਾਂ ਜੋੜ ਲਵਾਂਗੇ। ਦਸ਼ਮਲਵ ਇੱਕ ਜਮ੍ਹਾਂ ਦਸ਼ਮਲਵ ਜ਼ੀਰੋ ਤਿੰਨ ਜਮ੍ਹਾਂ ਦਸ਼ਮਲਵ ਜ਼ੀਰੋ ਜ਼ੀਰੋ ਸੱਤ। ਤਾਂ ਇਹਨੂੰ ਬੇਟਾ ਜਦੋਂ ਅਸੀਂ ਜੋੜਾਂਗੇ, ਇੱਥੇ ਤੁਹਾਨੂੰ ਦੱਸਿਆ ਸੀ ਜ਼ੀਰੋਆਂ ਅਸੀਂ ਸੱਜੇ ਹੱਥ ਆਪਣੇ ਕੋਲੋਂ ਵੀ ਲਾ ਸਕਦੇ, ਤੁਹਾਨੂੰ ਸੌਖਾ ਲੱਗੂ। ਸੱਤ ਦਾ ਸੱਤ, ਤਿੰਨ ਦੇ ਤਿੰਨ, ਇੱਕ ਦਾ ਇੱਕ, ਦਸ਼ਮਲਵ ਦਾ, ਤੇ ਇੱਧਰਲੇ ਪਾਸੇ ਜ਼ੀਰੋ ਲਾਉਣੀ ਤਾਂ ਵੀ ਸੇਮ ਹੀ ਰਹਿਣਾ, ਨਹੀਂ ਲਾਉਂਗੇ ਤਾਂ ਵੀ ਸੇਮ ਹੀ ਰਹਿ ਜਾਣਾ ਆਨਸਰ। ਤਾਂ ਜ਼ੀਰੋ ਦਸ਼ਮਲਵ ਇੱਕ ਤਿੰਨ ਸੱਤ ਉੱਤਰ ਆ ਗਿਆ, ਜ਼ੀਰੋ ਦਸ਼ਮਲਵ ਆ ਚਾਰ ਨੰਬਰ ਤੇ ਇੱਕ ਤਿੰਨ ਸੱਤ ਉੱਤਰ ਆ ਗਿਆ। ਇਹ ਸੀ ਬੇਟਾ ਇਹਦਾ ਸਵਾਲ ਨੰਬਰ ਪੰਜ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।